ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ, ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਇੱਕ ਜ਼ਿਮੀਂਦਾਰ ਦੇ ਨਾਲ ਜੁੜਿਆ ਔਰ ਆਪਣੀ ਜੜ ਦੇ ਨਾਲ ਜੁੜੀ ਵੀ ਚੀਜ਼ ਉਸ ਟੌਪਿਕ ਦੇ ਉੱਤੇ ਲੈ ਕੇ ਆਏ ਆ, ਜਿਹੜੀ ਆਪਣੀ ਕਣਕ ਆਪਾਂ ਖੇਤੀ ਕਰਦੇ ਆਂਗੇ, ਆਪਾਂ ਖਾਂਦੇ ਆ, ਆਪਾਂ ਪਸ਼ੂਆਂ ਨੂੰ ਪਾਉਂਦੇ ਆ। ਉਸ ਇਹ ਟੌਪਿਕ ਤੇ ਆਏ ਆ ਵੀ ਉਹਨੂੰ ਆਪਾਂ ਸਾਲ ਭਰ ਕਿਵੇਂ ਬਚਾ ਸਕਦੇ ਆ। ਜਿਵੇਂ ਕਿ ਮੈਂ ਸਦੀਆਂ ਤੋਂ ਕਣਕ ਨੂੰ ਇਸ ਤਰ੍ਹਾਂ ਬਚਾਉਂਦਾ ਆ ਰਿਹਾ ਭਾਈ, ਉਹਨੂੰ ਮੈਂ ਅੱਜ ਵਿਸਤਾਰ ਦੇ ਵਿੱਚ ਦੱਸਦਾ ਮੈਂ ਤੁਹਾਨੂੰ ਕੀ ਕੀ ਚੀਜ਼ਾਂ ਲਈਆਂ, ਕਿਵੇਂ ਕਿਵੇਂ ਮੈਂ ਸੰਭਾਲਦਾ ਕਣਕ ਨੂੰ, ਉਹਦੇ ਆਪਾਂ ਆਓ ਜਾਣਕਾਰੀ ਤੁਹਾਨੂੰ ਤੱਕ ਪਹੁੰਚਾਈਏ। ਲਿਆ ਨਿੰਮ,
ਨਿੰਮ ਦਾਈ
ਫੇਰ ਆਪਾਂ ਲਈਆਂ ਮਾਚਸਾਂ,
ਸਾ ਸਾ
ਫੇਰ ਆਪਾਂ ਸਲਫਾਸ ਤੇ ਮਾਰਿਆ ਕਾਟਾ,
ਤਾ ਤਾ
ਸਲਫਾਸ ਤੇ ਮਾਰਿਆ ਕਾਟਾ। ਇਹ ਤਾਂ ਇੱਕ video ਬਣਾਉਣ ਵਾਸਤੇ ਮੈਂ ਖਾਲੀ ਡੱਬੀ ਲਿਆ ਕੇ ਰੱਖੀ ਆ, ਇਹਦੇ ਤੇ ਮੈਂ ਕਾਟਾ ਮਾਰਤਾ।
ਤਾ ਤਾ
ਤੇ ਇਹਨੂੰ ਕੀ ਕਰਦਾ ਹੈਗਾ, ਜਿਵੇਂ ਕਿ ਹੁਣ ਆਪਾਂ ਇੱਕ ਟਰਾਲਾ ਮੇਰੇ ਕੋਲੇ ਪਰਸੋਂ ਕਣਕ ਦਾ ਆਇਆ, ਪੈਲੀ ਮੇਰੀ ਭਾਵੇਂ ਭਾਈ ਠੇਕੇ ਤੇ ਆ, ਠੇਕੇ ਵਾਲੇ ਨੂੰ ਇਹ ਕਿਹਾ ਵਾ ਵੀ ਭਾਈ ਇੱਕ ਟਰਾਲਾ ਮੈਨੂੰ ਕਣਕ ਦਾ ਭਾਈ ਅਠਾਰਾਂ ਵੀਹ ਕੁਆਟਲ ਮੈਂ ਕਣਕ ਲੈਣਾ ਲੈਣਾ ਹੈਗਾ, ਗਾਂ ਰੱਖਦਾ ਹੈਗਾ। ਤੇ ਔਰ ਭਾਈ ਹੋਰ ਵੀ ਕੋਈ ਗਰੀਬ ਗੁਰਬਾ ਕੋਈ ਹੋਰ ਲਾਗੀ ਆਉਂਦੇ ਰਹਿੰਦੇ ਹੈਗੇ, ਉਹਨਾਂ ਨੂੰ ਪਾਉਣੇ ਦਾਣੇ ਬਹੁਤ ਜ਼ਰੂਰੀ ਹੁੰਦੇ ਆ। ਆਪਾਂ ਕਿਸਾਨ ਭਰਾਵਾਂ ਦੇ ਨਾਲ ਜੁੜੇ ਵੇ ਆ, ਖੇਤੀ ਦੇ ਖੇਤੀ ਦੇ ਟੌਪਿਕ ਤੇ ਜੁੜੇ ਵੇ ਆ ਆਪਾਂ ਭਾਈ, ਆਪਾਂ ਨੂੰ ਜ਼ਰੂਰ ਇਹਦੇ ਵਿੱਚੋਂ ਦਸਵਾਂ ਦਸੌਂਦ ਵੀ ਕੱਢਣਾ ਚਾਹੀਦਾ ਹੈਗਾ। ਹੁਣ ਆਪਾਂ ਕੀ ਕੀਤਾ ਵੀ ਜਿਵੇਂ ਆਪਣੀ ਹੁਣ ਪਰਸੋਂ ਕਣਕ ਆ ਗਈ, ਆਪਾਂ ਵਾਹਵਾ ਸਾਰਾ ਨਿੰਮ ਤੋੜ ਲਿਆ। ਨਿੰਮ ਤੋੜ ਕੇ ਉਹਦਾ ਕੀ ਕੀਤਾ ਹੈਗਾ, ਐਂ ਕਰਕੇ ਪੱਤੇ ਸੂਤ ਲਏ ਆਪਾਂ, ਐਂ ਐਂ ਪੱਤੇ ਸੂਤ ਲਏ। ਜਦੋਂ ਐਂ ਕਰਕੇ ਆਪਾਂ ਪੱਤੇ ਸੂਤ ਲਏ, ਜਿਵੇਂ ਆਪਾਂ ਉਹਦੇ ਵਿੱਚ ਦੋ ਤਿੰਨ ਕੁਆਟਲ ਕਣਕ ਪਾਤੀ, ਉਹਦੇ ਵਿੱਚ ਐਂ ਕਰਕੇ ਨਿੰਮ ਦੇ ਇਹ ਪੱਤੇ ਆਪਾਂ ਵਿੱਚ ਸਿੱਟਤੇ। ਫੇਰ ਕੀ ਕਰੀਆਂ ਗੀਆਂ, ਦੋ ਦਰਜਣਾ ਮਾਚਸਾਂ ਦੀਆਂ ਲੈ ਲਈਆਂ ਵੀ ਦੋ ਚਾਰ ਆਪਾਂ ਮਾਚਸਾਂ ਸਿੱਟਤੀਆਂ। ਇਹ ਭਾਈ ਮੈਂ ਐਂ ਲਾ ਲਓ ਵੀ ਜਦੋਂ ਦਾ ਕੰਮ ਕਰਦਾ ਹੈਗਾ ਮੈਂ ਅੱਜ ਤੱਕ ਸਲਫਾਸ ਕੋਈ ਨਹੀਂ ਲਿਆਂਦੀ ਤੇ ਨਾ ਹੀ ਪਾਈ ਆ ਤੇ ਨਾ ਹੀ ਮੇਰੀ ਕਣਕ ਲੱਗੀ ਆ। ਮੇਰੀ ਕਣਕ ਪੁਰਾਣੀ ਵੀ ਪਈ ਹੈਗੀ, ਉਹਦੇ ਵਿੱਚੋਂ ਆ ਬਾਹਰ ਕੱਢੀ, ਇਹਦੇ ਉੱਤੇ ਆ ਚੌਵੀ ਲਿਖਿਆ ਵਾ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆਂਗੇ। ਆ ਵੇਖੋ, ਆ ਵਿਖਾਓ ਬਈ, ਆਹ ਚੌਵੀ ਲਿਖਿਆ ਵਾ, ਚੌਵੀ ਲਿਖਿਆ। ਇਹਦੇ ਵਿੱਚੋਂ ਚਾਰ ਪੰਜ ਗੱਟੇ ਮੈਂ ਕਣਕ ਦੇ ਕੱਢ ਕੇ ਬਾਹਰ ਕੱਢ ਲਏ ਡਰੰਮ ਚੋਂ ਜਦੋਂ ਨਵੀਂ ਕਣਕ ਆਈ ਤਾਂ ਕਿਉਂ ਇਹਨੂੰ ਆਪਾਂ ਨੂੰ ਸਾਉਣ ਭਾਦੋਂ ਤੋਂ ਤੱਕ ਜ਼ਰੂਰ ਪੁਰਾਣੀ ਕਣਕ ਨੂੰ ਖਾਣਾ ਚਾਹੀਦਾ ਹੈ। ਕੋਈ ਪੇਟ ਦਰਦ ਨਹੀਂ ਹੁੰਦਾ ਗਾ ਤੇ ਔਰ ਹਾਜ਼ਮ ਆਉਂਦੀ ਹੈਗੀ। ਫਿਰ ਬਰਸਾਤਾਂ ਤੋਂ ਬਾਅਦ ਇਹ ਕਣਕ ਦੇ ਵਿੱਚ ਪ੍ਰਾਣ ਪੈ ਜਾਂਦਾ, ਫਿਰ ਤੁਸੀਂ ਉਦੋਂ ਬਾਅਦ ਕਣਕ ਖਾਣ ਲੱਗ ਜੀਗੇ। ਜਿਵੇਂ ਕਿ ਆਹ ਵੇਖੋ, ਹੁਣ ਮੈਂ ਤੁਹਾਨੂੰ ਵਿਖਾਇਆ ਡਰੰਮ ਆ, ਆਹ ਡਰੰਮ ਮੇਰੇ ਕੋਲੇ ਪੱਚੀ ਮਣ ਦਾ ਡਰੰਮ ਆਗਾ। ਇਹਦੇ ਵਿੱਚ ਮੈਂ ਕੀ ਕੀਤਾ ਹੈਗਾ, ਇੱਕ ਨਿੰਮ ਪਾਇਆ, ਇੱਕ ਨਿੰਮ ਪਾਇਆ, ਇੱਕ ਮਾਸਾਂ ਪਾਈਆਂ, ਦੋ ਚੀਜ਼ਾਂ ਪਾਈਆਂ। ਤੇ ਜਿਹੜੀ ਮੇਰੇ ਕੋਲੇ ਆਹ ਬਾਹਰ ਕਣਕ ਪਈ ਹੈਗੀ ਹੁਣ, ਇਹਦੇ ਵਿੱਚ ਮੈਂ ਕੁਛ ਨਹੀਂ ਪਾਇਆ। ਇਹ ਕੀ ਕਰੂੰਗਾ ਮੈਂ, ਤਿੰਨ ਚਾਰ ਮਹੀਨਿਆਂ ਦੇ ਵਿੱਚ ਇਹ ਮੇਰੀ ਕਣਕ ਵਰਤੀ ਜਾਊਗੀ। ਇਹ ਭਾਈ ਐਂ ਵਰਤੀ ਜਾਊਗੀ, ਦੋ ਕੁਆਟਲ ਵਾਂਗੂ ਕਣਕ ਪਸ਼ੂਆਂ ਨੂੰ ਲੱਗ ਜਾਂਦੀ ਹੈ ਮਹੀਨੇ ਦੀ, ਤੇ ਉਹਦੇ ਵਿੱਚ ਦਲਾ ਦਲਾ ਕੇ ਆਪਾਂ ਇਹਨੂੰ ਪਾ ਦਿੰਦੇ ਹਾਂ। ਜਦੋਂ ਇਹ ਸਾਉਣ ਭਾਦੋਂ ਆਊਗਾ ਉਦੋਂ ਤੱਕ ਇਹ ਕੰਮ ਖਤਮ ਹੋ ਜਾਂਦੀ ਹੈ ਕਣਕ, ਫਿਰ ਡਰੰਮ ਦੇ ਵਿੱਚ ਕਣਕ ਆਪਣੇ ਕੋਲੇ ਰਹਿ ਜਾਂਦੀ ਹੈਗੀ। ਕਣਕ ਦੀ ਆਪਾਂ ਦੇਖ ਰੇਖ ਕਰਨੀ, ਆਪਾਂ ਕਣਕ ਨੂੰ ਬਚਾਉਣਾ। ਔਰ ਜਿਹੜੀਆਂ ਆਪਾਂ ਕੀ ਕਰਦੇ ਹਾਂ, ਕਣਕ ਨੂੰ ਉਦੋਂ ਆਪਣੇ ਕੋਲੇ ਕਾਹਲੀ ਹੁੰਦੀ ਆ, ਕੋਈ ਆਪਾਂ ਨਿੰਮ ਨਹੀਂ ਪਾਉਂਦੇ, ਮਾਸਾ ਨਹੀਂ ਪਾਉਂਦੇ, ਦਵਾ ਦਵ ਡਰੰਮ ਭਰਨ ਦੀ ਕਰਦੇ ਹਾਂ, ਦਿਹਾੜੀਏ ਭਾਈ ਮਿਲਦੇ ਨਹੀਂਗੇ, ਤੇ ਉਦੋਂ ਆਪਾਂ ਥੋੜ੍ਹੀ ਜਿਹੀ ਮਿਸਟੇਕ ਕਰ ਦਿੰਦੇ ਹਾਂ, ਹਲਕੀ ਜਿਹੀ। ਫਿਰ ਆਪਾਂ ਕੀ ਕਰਦੇ ਹਾਂ, ਆਪਾਂ ਆਹ ਸਲਫਾਸ ਲਿਆਉਂਦੇ ਹਾਂ, ਦੁਕਾਨ 'ਤੇ ਜਾਂਦੇ ਹਾਂ। ਪਹਿਲੀ ਗੱਲ ਤਾਂ ਇਹ ਖਰੀਦਣੀ ਮਾੜੀ ਆ, ਘਰੇ ਰੱਖਣੀ ਅੰਤੋਂ ਮਾੜੀ ਆ। ਅੱਜ ਇੰਨਾ ਗੁੱਸਾ ਚੜ੍ਹਿਆ ਹੋਇਆ ਹੈਗਾ ਪਰਿਵਾਰਾਂ ਦੇ ਵਿੱਚ, ਇੱਕ ਪਤਾ ਭਾਈ ਮਿੰਟ ਨਹੀਂ ਲੱਗਦਾ ਗਾ, ਇਹ ਮੂੰਹ 'ਚ ਗੋਲੀ ਪਾਈ ਤੇ ਬੰਦਾ ਗਿਆ। ਇਹ ਨਾਮੁਰਾਦ ਨੂੰ ਤਾਂ ਤੁਸੀਂ ਖਰੀਦੋ ਹੀ ਨਾ ਤੇ ਨਾ ਹੀ ਲਿਆਓ ਇਹਨੂੰ। ਸਲਫਾਸ ਨੂੰ ਜਮ੍ਹਾਂ ਨਾ ਲਿਆਓ, ਨਾ ਕਣਕ 'ਚ ਪਾਓ। ਤੁਸੀਂ ਕਣਕ 'ਚ ਪਾਉਂਦੇ ਹੋਗੇ ਭਾਈ, ਉਹ ਅਸਰ ਆਪਣੇ ਦੇ ਉੱਤੇ ਜਾਂਦਾ। ਪਹਿਲੀ ਗੱਲ ਤਾਂ ਆਪਾਂ ਰੇਹ ਸਪਰੇਅ ਹੀ ਇਹਦੇ ਉੱਤੇ ਕਣਕ ਦੇ ਉੱਤੇ ਇੰਨੀ ਜ਼ਿਆਦਾ ਕਰਨ ਲੱਗ ਗਏ, ਕਣਕ ਦਾ ਆਪਾਂ ਜਮ੍ਹਾਂ ਉਹੀ ਕਰਤਾ ਗਾ ਵੀ ਕੁਆਲਿਟੀ ਬਦਲਤੀ ਕਣਕ ਦੀ। ਉੱਤੋਂ ਸਲਫਾਸ ਪਾ ਦਿਓ ਤੇ ਉਹ ਫਿਰ ਬੰਦੇ ਦੇ ਕਿੱਥੇ ਹਾਜ਼ਮ ਆਊ ਤੇ ਕਿੱਥੇ ਉਹ ਕਰੂਗੀ। ਮੇਰੀ ਇਹ ਗੁਜ਼ਾਰਿਸ਼ ਆ ਵੀ ਜਦੋਂ ਆਪਾਂ ਕਣਕ ਦੀ ਸੰਭਾਲ ਕਰਨੀ ਆ, ਆਪਾਂ ਨਿੰਮ ਤੇ ਮਾਚਸਾਂ ਪਾਈਏ ਤੇ ਸਲਫਾਸ ਤੇ ਆਪਾਂ ਕਾਟਾ ਮਾਰੀਏ। ਅੱਜ ਦੀ ਵੀਡੀਓ ਤੁਹਾਨੂੰ ਬੜੇ ਪਿਆਰ ਬੜੇ ਵਿਸਤਾਰ ਦੇ ਨਾਲ ਨਿਮਰਤਾ ਸਹਿਤ ਤੁਹਾਡੇ ਨਾਲ ਪਿਆਰ ਸਦਕੇ ਇਹ ਮੈਨੂੰ ਵੀਡੀਓ ਬਣਾਉਣੀ ਪਈ ਹੈਗੀ। ਤੇ ਮੈਂ ਕਹਿੰਦਾ ਵੀ ਮੇਰੀ ਵੀਡੀਓ ਵੇਖ ਕੇ ਮੇਰੇ ਵੀਰ, ਨਿਮਰਤਾ ਸਹਿਤ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਨਿੰਮ ਤੇ ਮਾਸਾਂ ਪਾਓ ਤੇ ਸਲਫਾਸ ਤੇ ਕਾਟਾ ਮਾਰੋ। ਤੇ ਅੱਜ ਦੀ ਵੀਡੀਓ ਬਣਾਈ, ਬਹੁਤ ਬਹੁਤ ਵੇਖਣ ਵਾਲਿਆਂ ਦਾ ਧੰਨ।